ਲਗਭਗ ਬਾਰ੍ਹਵੀਂ ਸਦੀ ਦੇ ਅੱਧ ਵਿੱਚ ਰਾਜਪੂਤਾਨੇ ਦੇ ਵਿੱਚ ਇੱਕ ਪ੍ਰਤਾਪੀ ਯੋਧਾ ਹੋਇਆ, ਜਿਹਦਾ ਨਾਂ ਸੀ ਜੈਸਲ ਭੱਟੀ। ਇਹਨੇ ਆਪਣੇ ਨਾਮ ਦੇ ਉੱਪਰ ਇੱਕ ਵੱਡਾ ਨਗਰ ਵਸਾਇਆ, ਜਿਹਦਾ ਨਾਂ ਰੱਖਿਆ ਜੈਸਲਮੇਰ। ਜੈਸਲਮੇਰ ਨੂੰ ਜਿਹੜਾ ਸੀ ਲੰਮਾ ਸਮਾਂ ਰਾਜਪੂਤਾਨੇ ਦੀ ਰਾਜਧਾਨੀ ਵੀ ਬਣਾਇਆ ਗਿਆ ਸੀ। ਜੈਸਲ ਭੱਟੀ ਦੀ ਕੁੱਲ ਦੇ ਵਿੱਚੋਂ ਪੰਜਵੀਂ ਪੀੜ੍ਹੀ ਜਿਹੜੀ ਸੀ, ਉਹਨਾਂ ਦੇ ਵਿੱਚ ਇੱਕ ਰਣਧਾਵਾ ਹੁੰਦਾ ਹੈ, ਜਿਹਦਾ ਨਾਂ ਜਿਹੜਾ ਉਹ ਹਰੰਧਾਵਾ ਬਣ ਜਾਂਦਾ ਹੈ। ਫਿਰ ਹਰੰਧਾਵਿਆਂ ਦੀ ਕੁੱਲ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਫਿਰ ਸਹਿਜੇ ਸਹਿਜੇ ਇਹ ਜਿਹੜੇ ਹਰੰਧਾਵੇ ਸੀ, ਇਹ ਰਾਜਪੂਤਾਨੇ ਦੇ ਵਿੱਚੋਂ ਉੱਠ ਕੇ ਪੰਜਾਬ ਦੇ ਇਲਾਕੇ ਦੇ ਵਿੱਚ ਆਣ ਕੇ ਆਬਾਦ ਹੋ ਜਾਂਦੇ ਹੈ। ਰਾਵੀ ਤੇ ਬਿਆਸ ਦੇ ਵਿਚਕਾਰ ਆਣ ਕੇ ਇਹਨਾਂ ਨੇ ਕਈ ਨਗਰ ਵਸਾਏ ਸੀ, ਜਿਨ੍ਹਾਂ ਦੇ ਵਿੱਚੋਂ ਜਿਵੇਂ ਚਵਿੰਡਾ ਸੀ ਜਾਂ ਬਟਾਲਾ ਵੀ ਸੀ। ਫਿਰ ਚਵਿੰਡੇ ਦੇ ਵਿੱਚ ਹਰੰਧਾਵੇ ਜਦੋਂ ਰਹਿੰਦੇ ਪਏ ਸੀ ਤੇ ਇਹਨਾਂ ਦੇ ਵਿੱਚੋਂ ਜਿਹੜਾ ਸੀ ਕੱਥੂ ਸੀ, ਉਹਨੇ ਇੱਕ ਨਗਰ ਵਸਾਇਆ, ਜਿਹਦਾ ਨਾਂ ਰੱਖਿਆ ਗਿਆ ਕੱਥੂ ਨੰਗਲ। ਹੁਣ ਇਸ ਕੱਥੂ ਦੀ ਕੁੱਲ ਵਿੱਚੋਂ ਤੇ ਰਾਜੇ ਜੈਸਲ ਭੱਟੀ ਦੀ ਸਤਾਰ੍ਹਵੀਂ ਪੀੜ੍ਹੀ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ, ਜਿਹਦਾ ਨਾਂ ਰੱਖਿਆ ਗਿਆ ਸੁੱਗਾ ਹਰੰਧਾਵਾ। ਸੁੱਗਾ ਹਰੰਧਾਵਾ ਜੀ ਦਾ ਵਿਆਹ ਜਿਹੜਾ ਹੈ ਉਹ ਮਾਤਾ ਗੌਰਾਂ ਦੇ ਨਾਲ ਹੁੰਦਾ ਹੈ। ਫਿਰ ਸੁੱਗਾ ਹਰੰਧਾਵਾ ਤੇ ਮਾਤਾ ਗੌਰਾਂ ਦੇ ਘਰ ਸੱਤ ਕੱਤੇ ਸੰਨ ਪੰਦਰਾਂ ਸੌ ਛੇ ਈਸਵੀ ਨੂੰ ਕੱਥੂ ਨੰਗਲ ਦੀ ਧਰਤੀ ਦੇ ਉੱਪਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਹਦਾ ਨਾਮ ਰੱਖਿਆ ਜਾਂਦਾ ਹੈ ਬੂੜਾ। ਹੁਣ।